ਪੰਜਾਬ ਦੇ ਵਿੱਚ ਨਿਕਲੀ ਸੇਵਾਦਾਰਾਂ ਤੇ ਚੌਕੀਦਾਰਾਂ ਦੀ ਭਰਤੀ, ਅੱਠਵੀਂ ਪਾਸ ਕਰ ਸਕਦੇ ਨੇ ਅਪਲਾਈ। ਪੱਕੀ ਸਰਕਾਰੀ ਨੌਕਰੀ ਕਰਨ ਦੇ ਚਾਹਵਾਨ ਖਿੱਚ ਲਓ ਤਿਆਰੀ ਤੇ ਭਰ ਦਿਓ ਫਾਰਮ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਦੋਸਤੋ, ਪੰਜਾਬ ਸਰਕਾਰ ਵੱਲੋਂ ਪੰਜਾਬ ਸਿਵਲ ਸਕੱਤਰੇਤ ਦੇ ਵਿੱਚ ਸੇਵਾਦਾਰਾਂ ਤੇ ਚੌਕੀਦਾਰਾਂ ਦੀ ਭਰਤੀ ਕਰਨ ਦੇ ਲਈ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਰਾਹੀਂ ਇਸ਼ਤਿਹਾਰ ਨੰਬਰ ਦਸ ਆਫ ਦੋ ਹਜ਼ਾਰ ਚੌਵੀ ਜਾਰੀ ਕੀਤਾ ਹੈ। ਇਹਨਾਂ ਪੋਸਟਾਂ ਲਈ ਤੁਸੀਂ ਮਿਤੀ ਛੱਬੀ ਅਗਸਤ ਤੋਂ ਲੈ ਕੇ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਤੱਕ ਅਪਲਾਈ ਕਰ ਸਕਦੇ ਹੋ। ਇਸ ਭਰਤੀ ਦੇ ਵਿੱਚ ਸੇਵਾਦਾਰਾਂ ਦੀਆਂ ਪੋਸਟਾਂ ਦੀ ਗਿਣਤੀ ਇੱਕ ਸੌ ਪੰਜਾਹ ਤੇ ਚੌਕੀਦਾਰਾਂ ਦੀਆਂ ਪੋਸਟਾਂ ਦੀ ਗਿਣਤੀ ਬਾਈ ਹੈ ਤੇ ਇਹਨਾਂ ਪੋਸਟਾਂ ਦੀ ਕੁੱਲ ਗਿਣਤੀ ਇੱਕ ਸੌ ਬਹੱਤਰ ਹੈ ਤੇ ਇਹਨਾਂ ਪੋਸਟਾਂ ਦਾ ਕੈਟਾਗਰੀ ਵਾਈਜ਼ ਵਰਗੀਕਰਨ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਅੱਠਵੀਂ ਪਾਸ ਹੋਣਾ ਲਾਜ਼ਮੀ ਹੈ ਤੇ ਨੋਟੀਫਿਕੇਸ਼ਨ ਅਨੁਸਾਰ ਵਿੱਦਿਅਕ ਯੋਗਤਾ ਤੇ ਛੋਟ ਸਕਰੀਨ ਤੇ ਦੇਖ ਸਕਦੇ ਹੋ। ਸੇਵਾਦਾਰ ਅਤੇ ਚੌਕੀਦਾਰ ਦੀ ਪੋਸਟ ਤੇ ਨਿਯੁਕਤ ਹੋਣ ਵਾਲੇ ਉਮੀਦਵਾਰਾਂ ਨੂੰ ਸਕਰੀਨ ਤੇ ਨਜ਼ਰ ਆ ਰਹੇ ਅਨੁਸਾਰ ਤਨਖਾਹ ਮਿਲੇਗੀ। ਇਸ ਪੋਸਟ ਨੂੰ ਅਪਲਾਈ ਕਰਨ ਦੀ ਉਮਰ ਸੀਮਾ ਦੀ ਗੱਲ ਕਰੀਏ ਤਾਂ ਨੋਟੀਫਿਕੇਸ਼ਨ ਅਨੁਸਾਰ ਉਮਰ ਸੋਲਾਂ ਸਾਲ ਤੋਂ ਪੈਂਤੀ ਸਾਲ ਤੱਕ ਹੈ ਅਤੇ ਬਾਕੀ ਉਮਰ ਸੀਮਾ ਸੰਬੰਧੀ ਡਿਟੇਲ ਜਾਣਕਾਰੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਫੀਸ ਦੀ ਗੱਲ ਕਰੀਏ ਤਾਂ ਜਨਰਲ, ਸੁਤੰਤਰਤਾ ਸੰਗਰਾਮੀ ਅਤੇ ਖਿਡਾਰੀ ਕੈਟਾਗਰੀ ਦੇ ਲਈ ਇੱਕ ਹਜ਼ਾਰ ਰੁਪਏ ਅਪਲਾਈ ਫੀਸ ਹੈ। ਐਸਸੀ, ਬੀਸੀ ਅਤੇ ਈਡਬਲਯੂਐਸ ਕੈਟਾਗਰੀਆਂ ਦੇ ਲਈ ਢਾਈ ਸੌ ਰੁਪਏ ਅਪਲਾਈ ਫੀਸ ਹੈ। ਸਾਬਕਾ ਫੌਜੀ ਅਤੇ ਆਸ਼ਰਿਤ ਕੈਟਾਗਰੀ ਦੇ ਲਈ ਦੋ ਸੌ ਰੁਪਏ ਅਪਲਾਈ ਫੀਸ ਹੈ। ਦਿਵਿਆਂਗ ਕੈਟਾਗਰੀ ਦੇ ਲਈ ਪੰਜ ਸੌ ਰੁਪਏ ਅਪਲਾਈ ਫੀਸ ਹੈ। ਇਸ ਪੋਸਟ ਦੇ ਲਈ ਅਧੀਨ ਸੇਵਾਵਾਂ ਚੋਣ ਬੋਰਡ ਦੇ ਵੱਲੋਂ ਦੋ ਪੇਪਰ ਲਏ ਜਾਣਗੇ, ਜਿਸ ਵਿੱਚ ਇੱਕ ਪੰਜਾਬੀ ਪੇਪਰ ਹੋਵੇਗਾ ਜੋ ਕਿ ਕੁਆਲੀਫਾਈ ਨੇਚਰ ਦਾ ਹੋਵੇਗਾ ਅਤੇ ਦੂਸਰਾ ਆਬਜੈਕਟਿਵ ਟਾਈਪ ਪੇਪਰ ਹੋਵੇਗਾ, ਜਿਸ ਦੇ ਨੰਬਰਾਂ ਦੇ ਆਧਾਰ ਤੇ ਮੈਰਿਟ ਬਣੇਗੀ ਅਤੇ ਮੈਰਿਟ ਵਿੱਚ ਆਉਣ ਵਾਲੇ ਉਮੀਦਵਾਰਾਂ ਦੀ ਸਿਲੈਕਸ਼ਨ ਹੋ ਜਾਵੇਗੀ। ਇਸ ਸੰਬੰਧੀ ਕਿਸੇ ਵੀ ਪ੍ਰਕਾਰ ਦੀ ਹੈਲਪ ਜਾਂ ਜਾਣਕਾਰੀ ਦੇ ਲਈ ਤੁਸੀਂ ਬੋਰਡ ਦੇ ਹੈਲਪਲਾਈਨ ਨੰਬਰ ਛਿਆਨਵੇਂ ਚਾਰ ਸੌ ਉਣਹੱਤਰ ਬੱਤੀ ਨੌਂ ਸੌ ਪਚਵੰਜਾ ਅਤੇ ਨੱਬੇ ਚਾਰ ਸੌ ਸਤਾਰਾਂ ਨੜਿਨਵੇਂ ਜ਼ੀਰੋ ਅਠਾਰਾਂ ਤੇ ਸੰਪਰਕ ਕਰ ਸਕਦੇ ਹੋ। ਦੋਸਤੋ, ਹੋਰ ਜਾਣਕਾਰੀ ਦੇ ਲਈ ਵੀਡੀਓ ਨੂੰ ਅਖੀਰ ਤੱਕ ਦੇਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।